ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਮਲਾਈ ਦੇ ਵਿੱਚ ਮੈਜਿਕ ਕਰਨ ਲੱਗੇ ਜੀ ਇੱਕ ਨਿੰਬੂ ਨਿਚੋੜ ਕੇ। ਤੇ ਮੇਰੇ ਬੇਟੇ ਨੂੰ ਵੀ ਬੜਾ ਹੀ ਸ਼ੌਂਕ ਹੁੰਦਾ ਹੈ ਕਿ ਉਹ ਮੇਰੇ ਕੰਮਾਂ ਦੇ ਵਿੱਚ ਜ਼ਰੂਰ ਆਣ ਕੇ ਦੇਖਦਾ ਅਤੇ ਅਸੀਂ ਖੁਸ਼ੀ-ਖੁਸ਼ੀ ਜਿਹੜੇ ਆਪਣੇ ਮਾਂ ਪੁੱਤ ਜਿਹੜੇ ਆ ਦੋਵੇਂ ਕੰਮ ਕਰ ਲੈਂਦੇ ਹਾਂ। ਭਾਵੇਂ ਮੇਰੀ ਉਹ ਕਈ ਹੈਲਪ ਨਹੀਂ ਕਰਾਉਂਦਾ, ਬਟ ਫਿਰ ਵੀ ਉਹ ਮੇਰੇ ਲਾਗੇ ਜਿਹੜਾ ਰਹਿੰਦਾ ਅਤੇ ਮੈਨੂੰ ਬਹੁਤ ਹੀ ਵਧੀਆ ਫੀਲ ਹੁੰਦਾ ਅਤੇ ਮੈਨੂੰ ਕੰਮ ਕਾਰ ਜਿਹੜੇ ਮੇਰੇ ਜਲਦੀ ਹੋ ਜਾਂਦੇ ਆ। ਇੱਦਾਂ ਨਹੀਂ ਹੁੰਦਾ ਕਿ ਮੇਰੇ ਕੰਮਾਂ ਵਿੱਚ ਰੁਕਾਵਟ ਪਾਉਂਦਾ ਆ। ਅਤੇ ਬਹੁਤ ਵਧੀਆ ਜਿਹੜਾ ਇੱਦਾਂ ਹੱਸਦੇ ਖੇਡਦੇ ਜਿਹੜੇ ਕੰਮ ਹੋ ਜਾਣ, ਉਹੀ ਵਧੀਆ ਹੁੰਦੇ ਆ। ਅਤੇ ਹਾਂਜੀ, ਮਲਾਈ ਦੇ ਵਿੱਚ ਅਸੀਂ ਪਾ ਲਿਆ ਜੀ ਨਿੰਬੂ, ਨਿਚੋੜ ਲਿਆ ਜੀ ਅੱਧਾ। ਅਤੇ ਜੇ ਤੁਹਾਡੇ ਕੋਲ ਤੁਹਾਡੀ ਮਲਾਈ ਜ਼ਿਆਦਾ ਹੋਵੇ ਤਾਂ ਤੁਸੀਂ ਜ਼ਿਆਦਾ ਵੀ ਪਾ ਸਕਦੇ ਜੀ, ਬਟ ਮੇਰੀ ਇੱਕ ਡੂੰਘਾ ਮਲਾਈ ਸੀ। ਅਤੇ ਇਹਦੇ ਫਿਰ ਜਲਦੀ ਜਿਹੜਾ ਮੱਖਣ ਜਿਹੜਾ ਇਹਦੇ ਵਿੱਚੋਂ ਅਸੀਂ ਕੱਢਾਂਗੇ। ਅਤੇ ਪਹਿਲਾਂ ਤਾਂ ਅਸੀਂ ਬਾਹਾਂ ਦੀ ਆਪਣੇ ਦੀ ਕਸਰਤ ਜ਼ਰੂਰ ਕਰਾਂਗੇ। ਭਾਵੇਂ ਮੇਰੇ ਕੋਲ ਬੀਟ ਜਿਹੜੇ ਆ ਇਲੈਕਟ੍ਰੀਸ਼ਨ ਜਿਹੜੇ ਹੈਗੇ ਨੇ, ਬਟ ਫਿਰ ਵੀ ਮੈਂ ਉਹਨਾਂ ਨੂੰ ਸਮ ਟਾਈਮ ਯੂਜ਼ ਕਰਦੀ ਹਾਂ। ਅਤੇ ਮੈਂ ਇਹੀ ਕੋਸ਼ਿਸ਼ ਕਰਦੀ ਹਾਂ ਕਿ ਬਾਹਾਂ ਦੀ ਕਸਰਤ ਜਿਹੜੀ ਆ ਉਹ ਜ਼ਰੂਰ ਕਰਨੀ ਚਾਹੀਦੀ ਆ। ਅਤੇ ਤੁਸੀਂ ਵੀ ਇੱਦਾਂ ਟਰਾਈ ਕਰਿਓ, ਜੇ ਤੁਹਾਡੇ ਕੋਲ ਜਿੱਦਾਂ ਵੀ ਤੁਹਾਨੂੰ ਵਧੀਆ ਲੱਗਦਾ ਹੈ ਨਾ। ਜੇ ਤੁਸੀਂ ਕੋਈ ਇਲੈਕਟ੍ਰਿਕ ਨਾਲ ਕਰਨਾ ਚਾਹੁੰਦੇ ਤਾਂ ਉਹਦੇ ਨਾਲ ਵੀ ਕਰ ਸਕਦੇ ਜੇ, ਕੋਈ ਪ੍ਰੋਬਲਮ ਨਹੀਂ ਹੈ। ਬਟ ਇਹਦੇ ਨਾਲ ਮੱਖਣ ਜਿਹੜਾ ਬਹੁਤ ਹੀ ਜਲਦੀ ਜਿਹੜਾ ਆ ਜਾਂਦਾ ਆ, ਜੋ ਕੋਈ ਜ਼ਿਆਦਾ ਜਿਹੜਾ ਉਹ ਟਾਈਮ ਜਿਹੜਾ ਉਹ ਨਹੀਂ ਲੱਗਦਾ ਮੱਖਣ ਆਉਣ ਵਿੱਚ। ਅਤੇ ਮੱਖਣ ਵੀ ਬੜਾ ਹੀ ਵਧੀਆ ਜਿਹੜਾ ਆ ਜਾਂਦਾ ਆ। ਅਤੇ ਹੁਣ ਅਸੀਂ ਉਹਦੇ 'ਤੇ ਕਰ ਲਈ ਆ ਮਧਾਣੀ ਛੱਡ ਕੇ, ਅਤੇ ਅਸੀਂ ਹੁਣ ਆਪਣੇ ਹੱਥਾਂ ਦੀ ਪ੍ਰੈਕਟਿਸ ਕਰਨ ਲੱਗੇ ਹਾਂ ਜੀ। ਹੁਣ ਬਸ ਤੁਹਾਨੂੰ ਕਰਨਾ ਜੀ ਹਲਵਾਈ ਵਾਲਾ ਜਿਹੜਾ ਮੈਥਡ ਜਿਹੜਾ ਯੂਜ਼ ਕਰਨਾ ਪੈਣਾ, ਜਿੱਦਾਂ ਉਹ ਜਲੇਬੀਆਂ ਕੱਢਣ ਵਾਸਤੇ ਪਾਤਾ, ਸਾਡੇ ਪਾਤਾ ਹੀ ਬੋਲਦੇ ਆ, ਤੁਹਾਡੇ ਕੀ ਬੋਲਦੇ ਤੁਸੀਂ ਜ਼ਰੂਰ ਦੱਸਿਓ। ਉਹ ਵਾਲਾ ਮੈਥਡ ਯੂਜ਼ ਕਰਨਾ ਆ। ਬਟ ਅਸੀਂ ਜਲੇਬੀਆਂ ਨਹੀਂ ਬਣਾਉਣੀਆਂ, ਅਸੀਂ ਕੱਢਣਾ ਹੈ ਜੀ ਮੱਖਣ। ਬਟ ਅਸੀਂ ਕੰਮ ਉੱਦਾਂ ਦਾ ਹੀ ਕਰਨਾ ਹੈ, ਹਲਵਾਈਆਂ ਵਾਲਾ ਹੀ, ਅਤੇ ਮੱਖਣ ਕੱਢਣਾ ਹੈ ਜੀ। ਬਹੁਤ ਹੀ ਜਲਦੀ ਇਸ ਮੈਥਡ ਨਾਲ ਮੱਖਣ ਜਿਹੜਾ ਉਹ ਆ ਜਾਂਦਾ ਆ। ਤੁਸੀਂ ਵੀ ਇਸ ਤਰੀਕੇ ਨਾਲ ਮੱਖਣ ਜ਼ਰੂਰ ਕੱਢਿਓ। ਅਤੇ ਮੱਖਣ ਵੀ ਐਂ ਬਹੁਤ ਵਧੀਆ, ਬਿਲਕੁਲ ਵੀ ਇਹਦੇ ਵਿੱਚ ਲੱਸੀ ਵਗੈਰਾ ਜਿਹੜੀ ਉਹ ਨਹੀਂ ਹੁੰਦੀ, ਇਹਦੇ ਵਿੱਚ ਲੱਸੀ ਵਗੈਰਾ ਨਹੀਂ ਹੁੰਦੀ। ਅਤੇ ਨਾਲ ਇੱਕ ਇਹ ਫਾਇਦਾ ਆ ਕਿ ਮੇਰੀ ਦਾਦੀ ਕਹਿੰਦੀ ਹੁੰਦੀ ਕਿ ਜੇ ਤੁਸੀਂ ਹੱਥਾਂ ਨਾਲ ਇਸ ਤਰੀਕੇ ਨਾਲ ਮੱਖਣ ਕੱਢੋਗੇ ਤਾਂ ਤੁਹਾਡੇ ਨਹੁੰਆਂ ਰਾਹੀਂ ਵੀ ਜਿਹੜਾ ਮੱਖਣ ਜਿਹੜਾ ਤੁਹਾਡੇ ਸਰੀਰ ਦੇ ਅੰਦਰ ਜਿਹੜਾ ਉਹ ਚੱਲ ਜਾਏਗਾ। ਪਿਛਲੇ ਜ਼ਮਾਨੇ ਵਿੱਚ ਲੋਕ ਜਿਹੜੇ ਆ ਜ਼ਿਆਦਾਤਰ ਇਸ ਤਰ੍ਹਾਂ ਹੀ ਮੈਥਡ ਨਾਲ ਹੀ ਮੱਖਣ ਜਿਹੜਾ ਉਹ ਕੱਢਦੇ ਹੁੰਦੇ ਸੀ। ਮਧਾਣੀਆਂ ਵੀ ਯੂਜ਼ ਕਰਦੇ ਸੀ, ਪਰ ਫਿਰ ਵੀ ਉਹਨਾਂ ਦਾ ਇਹ ਕਹਿਣਾ ਜ਼ਰੂਰ ਹੁੰਦਾ ਸੀ ਕਿ ਜਿਹੜਾ ਨਹੁੰਆਂ ਨਾਲ ਵੀ ਮੱਖਣ ਜਿਹੜਾ ਅੰਦਰ ਚਲੇ ਜਾਂਦਾ ਹੈ ਸਾਡੇ। ਅਤੇ ਚਲੋ ਜੀ, ਅਸੀਂ ਹੁਣ ਅੱਜ ਹੁਣ ਮੱਖਣ ਜਿਹੜਾ ਸਾਡਾ ਨਿਕਲ ਕੇ ਹੋ ਗਿਆ ਜੀ ਰੈਡੀ, ਫਰੈਸ਼ ਫਰੈਸ਼। ਅਤੇ ਤੁਸੀਂ ਵੀਡੀਓ ਨੂੰ ਕਰ ਦਿਓ ਜੀ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵਾਲੀ ਤੁਹਾਡੇ ਵਾਸਤੇ ਕਿੰਨੀ ਹੈਲਪਫੁੱਲ ਹੈ। ਅਤੇ ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਮੈਨੂੰ ਪਿਆਰ ਦਿੱਤਾ, ਉਹਦੇ ਲਈ thank you ਬਹੁਤ ਸਾਰਾ।
ਤੇ ਮੱਖਣ ਹੋ ਗਿਆ ਜੀ ਸਾਡਾ ਰੈਡੀ। ਤੇ ਇਹਦੇ ਵਿੱਚੋਂ ਜਿੰਨੀ ਸਾਡੀ ਮਲਾਈ ਸੀ, ਓਨਾ ਹੀ ਸਾਡਾ ਮੱਖਣ ਜਿਹੜਾ ਨਿਕਲ ਗਿਆ। ਲੱਸੀ ਵਗੈਰਾ ਜਿਹੜੀ ਬਿਲਕੁਲ ਨਹੀਂ ਨਿਕਲੀ। ਜੇ ਹਾਂ ਇਹਦੇ ਵਿੱਚ ਦੁੱਧ ਵਗੈਰਾ ਜ਼ਿਆਦਾ ਹੋਵੇਗਾ ਤੇ ਫਿਰ ਲੱਸੀ ਜ਼ਿਆਦਾ ਬਣੇਗੀ, ਬਟ ਜੇ ਤੁਹਾਡੀ ਇਕੱਲੀ ਮਲਾਈ ਹੈ ਤੇ ਲੱਸੀ ਜਿਹੜੀ ਆ ਉਹ ਘੱਟ ਹੀ ਨਿਕਲੇਗੀ। ਤੇ ਬਟ ਮੈਂ ਜਿਹੜੀ ਆ ਇਸ ਨੂੰ ਫਿਰ ਵੀ ਧੋ ਕੇ ਮੱਖਣ ਨੂੰ ਰੱਖਦੀ ਹਾਂ ਕਿ ਕੋਈ ਵੀ ਜਿਹੜੀ ਆ ਖਟਾਸ ਵਗੈਰਾ ਜਿਹੜੀ ਨਾ ਰਹੇ ਨਿੰਬੂ ਦੀ। ਤੇ ਇਸ ਤਰੀਕੇ ਨਾਲ ਤੁਸੀਂ ਮਤਲਬ ਕਿ ਹਫ਼ਤਾ ਕੁ ਤੁਹਾਡਾ ਮੱਖਣ ਜਿਹੜਾ ਉਹ ਚੱਲ ਜਾਂਦਾ ਆ, ਬਿਲਕੁਲ ਵੀ ਕੋਈ ਵੀ ਖਟਾਸ ਵਗੈਰਾ ਨਹੀਂ ਆਉਂਦੀ। ਇੱਕਦਮ ਫਰੈਸ਼ ਮੱਖਣ ਜਿਹੜਾ ਤੁਹਾਡਾ ਰਹਿੰਦਾ ਹੈ, ਜੇ ਤੁਸੀਂ ਇੱਕ ਵਾਰੀ ਧੋ ਕੇ ਜ਼ਰੂਰ ਮੱਖਣ ਨੂੰ ਰੱਖੋਗੇ ਤੇ ਸਮੈਲ ਵਗੈਰਾ ਜਿਹੜੀ ਬਿਲਕੁਲ ਨਹੀਂ ਆਉਂਦੀ। ਤੇ ਹਾਂਜੀ, ਸੈਕਿੰਡ ਅਸੀਂ ਲੈ ਲਿਆ ਜੀ ਦਹੀਂ। ਤੇ ਦਹੀਂ ਜੇ ਕੋਈ ਹੈ ਨਾ, ਤੇ ਇਹਦੇ ਵਿੱਚ ਪਾ ਲਿਆ ਜੀ ਮਸਾਲੇ। ਤੇ ਅਸੀਂ ਇਸ ਨੂੰ ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਲਾਂਗੇ ਮਸਾਲਿਆਂ ਦੇ ਨਾਲ ਹੀ। ਜੋ ਵੀ ਮਸਾਲੇ ਬੇਸਿਕ ਜਿਹੇ ਜਿਹੜੇ ਸਬਜ਼ੀ ਵਗੈਰਾ ਵਿੱਚ ਪਾਉਂਦੇ ਆ, ਉਹੀ ਮੈਂ ਪਾਏ ਆ ਇਹਦੇ ਵਿੱਚ। ਤੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਫੈਂਟ ਲਾਂਗੇ। ਤੇ ਫੈਂਟ ਕੇ ਜਿਹੜੇ ਆ ਇੱਕਦਮ ਮਿਕਸਅਪ ਜਿਹੜੇ ਵਧੀਆ ਹੋ ਜਾਣਗੇ। ਤੇ ਫਿਰ ਅਸੀਂ ਇੱਕ ਅਦਰਕ, ਮਿਰਚ ਹਰੀ ਤੇ ਇੱਕ ਸ਼ਿਮਲਾ ਮਿਰਚ ਪਾਈ ਸੀ। ਤੁਸੀਂ ਆਪਣੇ ਅਕੋਰਡਿੰਗ ਜ਼ਿਆਦਾ ਵੀ ਪਾ ਸਕਦੇ ਜੀ, ਬਟ ਮੈਂ ਇੱਕ ਪਾਈ ਸੀ ਕਿਉਂਕਿ ਮੈਂ ਇੱਕ ਪਰਸਨ ਵਾਸਤੇ ਜਿਹੜਾ ਇੰਨਾ ਕਾਫੀ ਹੈ। ਤੇ ਵਿੱਚ ਪਾ ਲਿਆ ਜੀ ਪਨੀਰ। ਤੇ ਫਟਾਫਟ ਅਸੀਂ ਜਿਹੜੀ, ਜੇ ਕੋਈ ਤੁਹਾਡੇ ਘਰ ਕਹੇ ਕਿ ਮੈਂ ਆਹ ਸਬਜ਼ੀ ਨਹੀਂ ਖਾਣੀ, ਆਹ ਖਾਣੀ ਨਹੀਂ ਖਾਣੀ, ਤੇ ਫਟਾਫਟ ਤੁਸੀਂ ਇਹ ਜਿਹੜਾ ਪਨੀਰ ਦੀ ਸਬਜ਼ੀ ਜਿਹੜੀ ਬਣਾ ਸਕਦੇ ਜੇ। ਤੇ ਹੁਣ ਅਸੀਂ ਦਹੀਂ ਨਾਲ ਕਰ ਲਈ ਜੀ ਕੋਟ, ਬਿਲਕੁਲ ਵੀ ਖਟਾਸ ਵਗੈਰਾ ਜਿਹੜੀ ਨਹੀਂ ਆਉਂਦੀ। ਫਿਰ ਅਸੀਂ ਫਰਾਈ ਪੈਨ ਲੈ ਲੈਣਾ ਤੇ ਉਹਦੇ ਵਿੱਚ ਥੋੜ੍ਹੀ ਜਿਹੀ ਹਿੰਗ ਪਾ ਕੇ, ਜੀਰਾ ਪਾ ਕੇ ਇਹਨੂੰ ਥੋੜ੍ਹਾ ਜਿਹਾ ਰੋਸਟ ਹੋਣ ਦੇਣਾ। ਤੇ ਫਿਰ ਸਾਰਾ ਮਿਕਸ ਜਿਹੜਾ ਅਸੀਂ ਇਹਦੇ ਵਿੱਚ ਅਸੀਂ ਪਾ ਦੇਣਾ ਆ। ਤੇ ਫਿਰ ਜਲਦੀ ਨਾਲ ਤੁਹਾਡੀ ਜਿਹੜੀ ਸਬਜ਼ੀ ਜਿਹੜੀ ਬਣ ਕੇ ਹੋ ਜਾਏਗੀ ਤਿਆਰ। ਬਿਲਕੁਲ ਇੱਦਾਂ ਲੱਗੇਗਾ ਕਿ ਤੁਸੀਂ ਜਿੱਦਾਂ ਤੰਦੂਰ 'ਤੇ ਜਿਹੜੇ ਆ ਇਹਨੇ ਪਨੀਰ ਨੂੰ ਰੋਸਟ ਕੀਤਾ ਆ, ਇੱਦਾਂ ਲੱਗੇਗਾ। ਬਿਲਕੁਲ ਬਹੁਤ ਹੀ ਟੇਸਟੀ ਜਿਹੜੀ ਸਬਜ਼ੀ ਜਿਹੜੀ ਬਣ ਕੇ ਹੋ ਜਾਏਗੀ ਰੈਡੀ। ਵੀਡੀਓ ਨੂੰ ਪਲੀਜ਼ ਲਾਈਕ ਜ਼ਰੂਰ ਕਰ ਦਿਓ।